ਹੋਲੀ ਦੇ ਤਿਉਹਾਰ ਤੇ ਮੋਹਾਲੀ ਦੇ ਐਸਐਸਪੀ ਦੀਪਕ ਪਾਰਕ ਦੇ ਨਿਰਦੇਸ਼ਾਂ ਤੇ ਮੋਹਾਲੀ ਜ਼ਿਲ੍ਹੇ ਦੀ ਪੁਲਿਸ ਨੇ 3B2 market ਦੀ ਨਾਕਾਬੰਦੀ ਕੀਤੀ ਅਤੇ 100 ਤੋਂ ਵੱਧ ਚਲਾਨ ਕੱਟੇ। ਤੇ ਦੱਸ ਦੇਈਏ, ਹੋਲੀ ਦੇ ਤਿਉਹਾਰ ਜਿਸ ਵਿੱਚ ਮੋਹਾਲੀ ਦੇ ਐਸਐਸਪੀ ਦੀਪਕ ਪਾਰਕ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਗੁੰਡਾਗਰਦੀ ਕਰਨ ਵਾਲੇ ਕਿਸੇ ਵੀ ਨੌਜਵਾਨ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ, ਨਿਰਦੇਸ਼ ਜਿਹੜੇ ਨੇ ਉਹ ਦਿੱਤੇ ਗਏ ਸਨ। ਤੇ ਉਹਨਾਂ ਦੱਸਿਆ ਹੈ ਕਿ ਮੋਹਾਲੀ ਵਿਖੇ 3B2 market ਵਿੱਚ ਪੁਲਿਸ ਵੱਲੋਂ ਬੈਰੀਕੇਡ ਲਗਾਏ ਗਏ ਸਨ ਤੇ ਕਿਸੇ ਵੀ ਨੌਜਵਾਨ ਨੂੰ ਬਾਜ਼ਾਰ ਦੇ ਵਿੱਚ ਦਾਖਲ ਹੋਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਗਈ ਤੇ ਜਿਨ੍ਹਾਂ ਨੌਜਵਾਨਾਂ ਦੇ ਵਾਹਨ ਬਿਨਾਂ ਵਾਹਨਾਂ ਦੇ ਕਾਗਜ਼ਾਤ ਜਿਹੜੇ ਨੇ ਕਾਗਜ਼ਾਤ ਦੇ ਬਿਨਾਂ ਪਾਏ ਗਏ ਨੇ ਤੇ ਉਹਨਾਂ ਵਾਹਨਾਂ ਨੂੰ ਜਿਹੜਾ ਹੈ ਉਹ ਰੋਕਿਆ ਗਿਆ। ਤੇ ਟ੍ਰੈਫਿਕ ਇੰਚਾਰਜ ਮੋਹਾਲੀ ਜ਼ੋਨ 2 ਪਰਵਿੰਦਰ ਸਿੰਘ ਨੇ ਦੱਸਿਆ ਹੈ ਕਿ ਅੱਜ ਮੋਹਾਲੀ ਵਿੱਚ 100 ਤੋਂ ਵੀ ਵੱਧ ਵਾਹਨਾਂ ਦੇ ਚਲਾਨ ਜਿਹੜੇ ਨੇ ਉਹ ਕੀਤੇ ਗਏ ਨੇ ਤੇ 10 ਤੋਂ ਵੀ ਵੱਧ ਚਲਾਨ ਜਿਹੜੇ ਨੇ, ਵਾਹਨ ਜਿਹੜੇ ਨੇ ਉਹ ਜ਼ਬਤ ਕੀਤੇ ਗਏ ਨੇ। ਤੇ ਦੱਸ ਦੇਈਏ ਕਿਸ ਤਰ੍ਹਾਂ ਦੇ ਨਾਲ ਤਿਉਹਾਰ ਜਿਹੜਾ ਹੈ ਉਹ ਹੋਲੀ ਦਾ ਮੋਹਾਲੀ ਵਿਖੇ ਮਨਾਇਆ ਗਿਆ। 3B2 market ਦੇ ਵਿੱਚ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਤੇ ਬਿਨਾਂ ਕਾਗਜ਼ਾਤਾਂ ਤੋਂ 10 ਵਾਹਨਾਂ ਨੂੰ ਜ਼ਬਤ ਕੀਤਾ ਗਿਆ ਤੇ 100 ਤੋਂ ਵੱਧ ਜਿਹੜੇ ਚਲਾਨ ਨੇ ਉਹ ਕੱਟੇ ਗਏ।
ਪਰਵਿੰਦਰ ਜੀ, ਨਾਕਾ ਲਾਇਆ 3B2 ਦੇ ਵਿੱਚ, ਦੱਸੋਗੇ ਕੀ ਹੁੱਲੜਬਾਜੀ ਹੋਈ ਕੋਈ ਅੱਜ, ਕਿੰਨੇ ਕੁ ਚਲਾਨ ਕੀਤੇ ਗਏ?
ਸਰ, ਘੱਟੋ ਘੱਟ 100 ਦੇ ਕਰੀਬ ਚਲਾਨ ਕਰਤੇ ਜੀ, ਪੰਜ ਛੇ ਗੱਡੀਆਂ ਬੰਦ ਕਰਤੀਆਂ, 10-15 ਮੋਟਰਸਾਈਕਲ ਬੰਦ ਕਰਤੇ।
ਤੇ ਕੋਈ ਹੁਣੇ ਦੇਖਣ ਨੂੰ ਮਿਲਿਆ ਕਿ ਕੁਝ ਲੜਾਈ ਝਗੜਾ ਵੀ ਹੋਇਆ ਸੀਗਾ?
ਉਹ ਸਰ ਆਪਸ ਵਿੱਚ ਜੀ ਜੋ ਡਰਿੰਕ ਵਗੈਰਾ ਕੀਤੀ, ਆਪਸ ਵਿੱਚ ਹੀ ਹੋ ਗਈ ਸੀ ਉਹ।
ਓਕੇ।
ਆਪਸ ਵਿੱਚ ਨਾ ਆਪ ਗੱਲ ਤੋਂ ਹੋ ਗਈ ਸੀ ਇਹ ਗੱਲ।
ਤੇ ਐਸਐਸਪੀ ਸਾਹਿਬ ਵੱਲੋਂ ਕੀ ਨਿਰਦੇਸ਼ ਦਿੱਤੇ ਗਏ ਸੀ?
ਸਾਹਿਬ ਵੱਲੋਂ ਨਿਰਦੇਸ਼ ਦਿੱਤੇ ਨੇ ਜਿਹੜਾ ਤਿਉਹਾਰ ਹੈ ਹੋਲੀ ਦਾ, ਸ਼ਾਂਤੀਮਈ ਨਾਲ ਮਨਾਇਆ ਜਾਵੇ, ਕੋਈ ਹੁੱਲੜਬਾਜ਼ੀ ਨਾ ਕੀਤੀ ਜਾਵੇ। ਪੂਰੇ ਮੋਹਾਲੀ ਦੇ ਵਿੱਚ ਨਾਕੇ ਨੇ ਜੀ, ਪੂਰਾ ਢੰਗ ਨਾਲ ਚੱਲ ਰਿਹਾ, ਠੀਕ ਠਾਕ।
ਤੇ ਇਹ ਡਰਾਈਵ ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲੇਗੀ?
ਇਹ ਸਰ ਪੁਲਿਸ ਤਾਂ 24 ਘੰਟੇ ਹਾਜ਼ਰ ਹੈ ਜੀ ਲੋਕਾਂ ਵਾਸਤੇ। ਵੈਸੇ 8 ਵਜੇ ਤੋਂ ਲੈ ਕੇ ਤੇ 4 ਵਜੇ ਤੱਕ ਸੀਗਾ ਜੀ, ਤੇ ਬਾਕੀ ਫਿਰ ਸ਼ਾਮ ਨੂੰ ਫਿਰ।
ਵੈਸੇ ਜਿਵੇਂ ਦਾਰੂ ਪੀਂਦੇ ਮੁੰਡੇ ਜਿਵੇਂ ਗੱਡੀਆਂ 'ਚ ਬੈਠ ਕੇ, ਉਹਨਾਂ ਦੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜੇ ਦਾਰੂ ਪੀਣੇ, ਦਾਰੂ ਵਾਲਾ ਤਾਂ ਕੋਈ ਆਇਆ ਨਹੀਂ ਸਰ ਅੱਜ।
ਅੱਛਾ ਜੀ।
ਅੱਜ ਤਾਂ ਹੋਲੀ ਵਾਲੀ ਨੇ।
ਨਹੀਂ, 3B2 ਜੀ ਜ਼ਿਆਦਾ ਦਾਰੂ ਵਾਲੇ ਮਸ਼ਹੂਰ ਹੈ ਨਾ?
ਦਾਰੂ ਵਾਲੇ ਤਾਂ ਸਰ ਹੁਣ ਆਉਣੋਂ ਬੰਦ ਹੋ ਗਏ ਬਿਲਕੁਲ।
ਓਕੇ।
ਕੋਈ ਆਉਂਦਾ ਜਿਹਨੂੰ ਨਹੀਂ ਪਤਾ ਬਾਹਰੋਂ।
ਅੱਜ ਇੱਕ ਹੋਰ ਨਵੀਂ ਗੱਲ ਦੇਖਣ ਨੂੰ ਮਿਲੀ ਕਿ ਅੱਜ ਬੈਰੀਕੇਡਿੰਗ ਲਗਾ ਕੇ 3B2 ਨੂੰ ਬਿਲਕੁਲ ਹੀ ਸੀਲ ਕਰ ਦਿੱਤਾ ਗਿਆ, ਗੱਡੀ ਅੰਦਰ ਕੋਈ ਐਂਟਰ ਨਹੀਂ ਹੋਣ ਦਿੱਤੀ ਗਈ।
ਇਹ ਸਰ ਤਾਂ ਨਹੀਂ ਐਂਟਰ ਹੋਣ ਦਿੱਤੀ ਕਿ ਕੋਈ ਹੁੱਲੜਬਾਜ਼ੀ ਨਾ ਹੋਵੇ, ਕੋਈ ਕਿਸੇ ਦਾ ਨੁਕਸਾਨ ਨਾ ਹੋਵੇ, ਤਾਂ ਕਰਕੇ ਸਰ ਵੀ ਸੇਫ ਚੱਲਿਆ ਜਾਵੇ ਤਾਂ ਬੰਦ।
ਤੁਸੀਂ ਮੋਹਾਲੀ ਟ੍ਰੈਫਿਕ ਜ਼ੋਨ 2 ਦੇ ਇੰਚਾਰਜ ਹੋ।
ਹਾਂਜੀ, ਹਾਂਜੀ।
ਤੇ ਕੀ ਮੋਹਾਲੀ ਨਿਵਾਸੀਆਂ ਨੂੰ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਤਾਂ ਇਹੀ ਅਪੀਲ ਕਰਦੇ ਹਾਂ ਜੀ ਵੀ ਆਪਣਾ ਜੋ ਦਿਨ ਤਿਉਹਾਰ ਹੈ ਸਹੀ ਢੰਗ ਨਾਲ ਮਨਾਓ ਤੇ ਕਹਿਣ ਦਾ ਭਾਵ ਕਿਸੇ ਦਾ ਕੋਈ ਨੁਕਸਾਨ ਹੋ ਜੇ, ਕੋਈ ਲੜਾਈ ਝਗੜਾ ਨਾ ਕਰੋ, ਆਪਣੇ ਘਰੇ ਸਹੀ ਸਲਾਮਤ ਜਾਓ।
ਇੱਕ ਆਪਣਾ ਕੈਮਰੇ ਵੀ ਲੱਗ ਗਏ ਆ ਮੋਹਾਲੀ ਦੇ ਵਿੱਚ।
ਹਾਂਜੀ ਹਾਂਜੀ।
351 ਕੈਮਰੇ ਲੱਗ ਗਏ ਆ।
ਹਾਂਜੀ ਸਰ।
ਹੁਣ ਉਹ ਚਲਾਨ ਦਾ ਸਿਸਟਮ ਦੱਸੋ, ਚਲਾਨ ਆਪਣੇ ਆਪ ਆਇਆ ਕਰਨਗੇ ਹੁਣ?
ਚਲਾਨ ਆਪਣੇ ਆਪ ਸਰ, ਆਨਲਾਈਨ ਚਲਾਨ ਹੋਣ ਲੱਗੇ, ਆਪਣੇ ਆਪ ਚਲਾਨ ਆਇਆ ਕਰਨਗੇ। ਜਿਹੜਾ ਵੀ ਜੈਬਰਾ ਕ੍ਰੋਸ ਲੈ ਕੇ ਜਾਊਗਾ ਜਾਂ ਨੰਬਰ ਪਲੇਟ ਨਹੀਂ ਜਾਂ ਸੀਟ ਬੈਲਟ ਨਹੀਂ, ਤਾਂ ਆਪਣੇ ਆਪ ਚਲਾਨ।
ਕਈ ਨੌਜਵਾਨਾਂ ਨੂੰ ਨਹੀਂ ਪਤਾ ਇਸ ਚੀਜ਼ ਦਾ, ਅਵੇਅਰਨੈਸ ਨਹੀਂ ਹੁੰਦੀ। ਸਾਡੇ ਚੈਨਲ ਰਾਹੀਂ ਤੁਸੀਂ ਅਪੀਲ ਕਰਨਾ ਚਾਹੋ ਉਹਨਾਂ ਨੂੰ ਕਿ ਜੇ ਉਹ ਕਈ ਵਾਰ ਗਲਤੀਆਂ ਕਰ ਜਾਂਦੇ ਆ, ਰੈੱਡ ਲਾਈਟ ਜੰਪ ਕਰ ਜਾਂਦੇ ਆ।
ਅਸੀਂ ਸਰ ਇਹੀ ਚੈਨਲ ਅਪੀਲ ਕਰਦੇ ਹਾਂ ਸ਼ਹਿਰ ਵਾਸੀਆਂ ਨੂੰ ਵੀ ਜਿਹੜੇ ਮੋਹਾਲੀ ਆਣ, ਵੀ ਪਹਿਲਾਂ ਚੰਡੀਗੜ੍ਹ ਸੀ, ਉਹੀ ਮੋਹਾਲੀ ਹੋ ਗਿਆ ਹੁਣ।
ਉਹ ਮੋਹਾਲੀ ਹੋ ਗਿਆ।
ਹਾਂ, ਤੇ ਸਾਹਿਬ ਦੇ ਐਸਐਸ ਸਾਹਿਬ ਤੇ ਹਿੰਦ ਸਿੰਘ ਮਾਨ ਡਿਪਟੀ ਸਾਹਿਬ ਦੇ, ਸੀਐਮ ਸਾਹਿਬ ਦੇ ਨਿਰਦੇਸ਼ਾਂ ਤੇ ਵੀ ਚਲਾਨ ਬਹੁਤ ਹੋਣ ਲੱਗੇ ਹੁਣ, ਵੀ ਆਪਣਾ ਗੱਡੀ ਜਿਹੜੀ ਦੇਖਣਾ ਦੇਖ ਕੇ ਕੱਢਣੀ, ਪਹਿਲਾਂ ਵਾਲਾ ਕੰਮ ਨਹੀਂ ਹੈਗਾ। ਤੇ ਨਾਲ ਦੇ ਚਲਾਨ ਉਸੇ ਟਾਈਮ ਮੈਸੇਜ ਆਊਗਾ ਤੁਹਾਨੂੰ, ਕਿਤੇ ਜੈਬਰੇ ਤੇ ਖੜਾ ਹੋਗੇ ਤਾਂ, ਰੈੱਡ ਲਾਈਟ ਚਲੇ ਗਏ ਤਾਂ ਵੀ ਆਪਣਾ ਦੇਖ ਕੇ ਜਾਓ, ਪਹਿਲਾਂ ਵਾਲਾ ਕੰਮ ਨਹੀਂ ਹੈਗਾ ਹੁਣ। ਇਹ ਚੰਡੀਗੜ੍ਹ ਹੀ ਬਣ ਗਿਆ ਮੋਹਾਲੀ।
ਬਿਲਕੁਲ ਜਾਣੀ ਕਿ।
ਹਾਂਜੀ।
Happy Holi.
Okay, thank you sir.